ਸਰ ਅਮਰਿੰਦਰ ਸਿੰਘ ਰਾਜਪਟਿੰਗ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਦੁਬਾਰਾ ਉਹਨਾਂ ਨੇ ਫੇਰ ਕੇਸ ਛੋਟੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਗਲਤੀ ਇੱਕ ਵਾਰ ਹੁੰਦੀ ਹੈ ਪਹਿਲਾਂ ਬੂਟਾ ਸਿੰਘ ਨੂੰ ਲੈ ਕੇ ਟਿੱਪਣੀ ਕੀਤੀ ਸੀ ਕੀ ਕਰੀ ਇਹਨਾਂ ਦਾ ਵਿੱਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਪਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਤੋਂ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਂ ਉਹ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਵਾਂ ਖਰਚਾ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਦੇ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋਤਕ ਭੇਜੋ ਰੋਤਕ ਵਾਲੇ ਕਿਉਂ ਲੈਣਗੇ ਭਈ ਦੂਜੀਆਂ ਸੀਟਾਂ ਵਾਲੇ ਕਹਿਣਗੇ ਵੀ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਸੋ ਇਸ ਕਰਕੇ ਮਨ ਲੱਗਾ ਨਵਾਂ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਜ ਇਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਪੜਿੰਗ ਕੋਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਪਤਾ ਹੈ ਭਾਈ